ਦੇਖੋ, ਮੈਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਹਿਲਾਂ ਆਪਣੀ ਪੀੜ੍ਹੀ ਨੀਚੇ ਸੋਟਾ ਫੇਰੋ। ਕੀ ਤੁਹਾਡੀ ਪ੍ਰਧਾਨਗੀ ਕੋਈ ਕਾਂਗਰਸ 'ਚ ਮੰਨਦਾ? ਪ੍ਰਗਟ ਸਿੰਘ ਕਿਹੜੇ ਪਾਸੇ ਨੂੰ ਤੁਰੇ ਫਿਰਦੇ, ਆਸ਼ੂ ਜੀ ਕਿਹੜੇ ਪਾਸੇ ਨੂੰ ਤੁਰੇ ਫਿਰਦੇ, ਤੁਹਾਨੂੰ ਤਾਂ ਕੋਈ ਕਾਂਗਰਸ 'ਚ ਪ੍ਰਧਾਨ ਹੀ ਨਹੀਂ ਮੰਨਦਾ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਡੈਮੋਕ੍ਰੈਟਿਕਲੀ ਚੁਣਿਆ ਪ੍ਰਧਾਨ ਹੈ। ਤੁਹਾਡੇ ਵਾਂਗੂ ਚਿੱਠੀ ਦੇ ਵਿੱਚੋਂ ਨਹੀਂ ਨਿਕਲੇ ਕਿ ਦਿੱਲੀਓਂ ਚਿੱਠੀ ਆਈ ਰਾਜਾ ਵੜਿੰਗ ਪ੍ਰਧਾਨ, ਤੇ ਕੱਲ੍ਹ ਨੂੰ ਸਵੇਰੇ ਦਿੱਲੀਓਂ ਚਿੱਠੀ ਆ ਜਾਣੀ ਰਾਜਾ ਵੜਿੰਗ ਫਾਰਗ। ਸੋ ਆਪਣੀ ਪਾਰਟੀ ਕਨੀ ਨਜ਼ਰ ਮਾਰੋ, ਕਿੰਨੇ ਲੀਡਰ ਤੁਹਾਡੀ ਪ੍ਰਧਾਨਗੀ ਚ ਸੀਨੀਅਰ ਪਾਰਟੀ ਛੱਡ ਕੇ ਚਲੇ ਗਏ। ਤੁਹਾਡੇ ਤਾਂ ਪ੍ਰਧਾਨ ਮੁੱਖ ਮੰਤਰੀ ਪਾਰਟੀ ਛੱਡ ਗਏ, ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਕਰੋ। ਸ਼੍ਰੋਮਣੀ ਅਕਾਲੀ ਦਲ ਪੰਥ ਤੇ ਪੰਜਾਬ ਦੀ ਪਹਿਰੇਦਾਰ ਪਾਰਟੀ ਹੈ ਔਰ ਸਾਰੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਇਕਜੁੱਟ ਖੜੀ ਹੈ। ਸੋ ਕਾਂਗਰਸ ਤੋਂ ਸਾਨੂੰ ਨਸੀਹਤਾਂ ਦੀ ਲੋੜ ਨਹੀਂ। ਜਿਹੜੇ ਤਿੰਨ ਚਾਰ ਲੀਡਰ ਜਿਹੜੇ ਅੱਜ ਪਾਰਟੀ ਦਾ ਹਿੱਸਾ ਵੀ ਹੈ ਨਹੀਂ, ਉਹਨਾਂ ਦੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤੁਹਾਨੂੰ ਸਵਾਲ ਚੱਕਣ ਲਈ ਮਜਬੂਰ ਕਰ ਦੇਣ, ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਬਿਹਤਰ ਹੈ ਕਿ ਪਹਿਲਾਂ ਆਪਣੀ ਪ੍ਰਧਾਨਗੀ ਕਨੀ ਧਿਆਨ ਦਿਓ, ਕਿਉਂਕਿ ਸਾਡੇ ਸੂਤਰ ਕਹਿੰਦੇ ਨੇ ਕਿ ਬਹੁਤ ਜਲਦੀ ਰਾਜਾ ਵੜਿੰਗ ਨੂੰ ਕਾਂਗਰਸ ਪ੍ਰਧਾਨਗੀ ਦੇ ਅਹੁਦੇ ਤੋਂ ਉਤਾਰਨ ਦੇ ਲਈ ਤਿਆਰ ਬਰ ਤਿਆਰ ਬੈਠੀ।